ਉਹਦਾ ਸੁਭਾਅ ਹੀ ਇਦਾਂ ਦਾ, ਉਹ ਆਪਣੇ ਪਿਆਰਿਆਂ ਨੂੰ ਔਖੀ ਘੜੀ ਸਾਧ ਸੰਗਤ ਦੇਖਣ ਨਹੀਂ ਦਿੰਦਾ। ਬੋਲੋ ਸਤਨਾਮ। ਸੰਤਨ ਦੁੱਖ ਪਾਏ ਤੇ ਦੁਖੀ, ਜਦੋਂ ਸਾਧ ਸੰਗਤ ਕੋਈ ਸੰਤਾਂ ਤੇ ਦੁੱਖ ਆਉਂਦਾ ਹੈ ਨਾ, ਫਿਰ ਪਰਮਾਤਮਾ ਵੀ ਦੁਖੀ ਹੁੰਦਾ ਹੈ। ਸੰਤਨ ਸੁਖ ਪਾਏ ਤੇ ਸੁਖੀ, ਫਿਰ ਸਾਧ ਸੰਗਤ ਸੰਤਾਂ ਦੀ ਸੇਵਾ ਤੋਂ ਪ੍ਰਭੂ ਵੀ ਖੁਸ਼ ਹੁੰਦਾ ਹੈ। ਇਸੇ ਤਰ੍ਹਾਂ ਸਾਧ ਸੰਗਤ ਭਗਤ ਕਬੀਰ ਜੀਆਂ ਨੂੰ ਮਹਿਮਾ ਉਹਨਾਂ ਦੀ ਹੋਰ ਸਾਧ ਸੰਗਤ ਨਗਰਾਂ ਨਗਰਾਂ ਦੇ ਵਿੱਚ ਵੱਧ ਗਈ, ਪਰ ਨਿੰਦਕ ਲੋਕ ਸਾਧ ਸੰਗਤ ਨਿੰਦਿਆ ਕਰਨੋਂ ਨਾ ਹਟੇ। ਜਦੋਂ ਸਾਧ ਸੰਗਤ ਹਿਰਦੇ ਦੇ ਵਿੱਚੋਂ ਨਾਮ ਜਪਿਆ ਜਾਵੇ ਨਾ, ਫਿਰ ਸਾਧ ਸੰਗਤ ਵਾਹਿਗੁਰੂ ਤਾਂ ਸਹਾਈ ਹੁੰਦਾ ਜੇ ਵਾਹਿਗੁਰੂ ਦੇ ਨਾਲ ਲਿਵ ਲੱਗੀ ਹੋਵੇ। ਬੋਲੋ ਸਤਨਾਮ। ਨਹੀਂ ਤੇ ਸਾਧ ਸੰਗਤ ਕਈ ਵੇਲੇ ਆਪਾਂ ਨੂੰ ਇੰਜ ਹੁੰਦਾ ਵੀ ਸਾਡੇ ਵੱਲ ਕੋਈ ਦੇਖਦਾ, ਆਪਾਂ ਗੁਰਦੁਆਰੇ ਚੱਲੇ ਆਈਏ, ਜਾਂ ਸਾਡੇ ਵੱਲ ਕੋਈ ਦੇਖਦਾ ਆਪਾਂ ਪਾਠ ਕਰ ਲਈਏ। ਮਹਾਰਾਜ ਕਹਿੰਦੇ ਕਰਮ ਧਰਮ ਪਾਖੰਡ ਜੋ ਦੀਸੈ, ਜਿਹੜੇ ਕਹਿੰਦੇ ਤੂੰ ਲੋਕਾਂ ਨੂੰ ਦਿਖਾਉਣ ਵਾਸਤੇ ਆ ਪਖੰਡ ਜੇ ਕਰਦਾ ਹੈ ਨਾ, ਮਹਾਰਾਜ ਕਹਿੰਦੇ ਤਿੰਨ ਜਮ ਜਾਗਾਤੀ ਲੂਟੈ, ਕਹਿੰਦੇ ਇਹ ਤੇਰੇ ਕੰਮ ਨਹੀਂ ਆਉਣਗੇ, ਕਹਿੰਦੇ ਇਹ ਤਾਂ ਜਮ ਦੂਤਾਂ ਦੇ ਕੰਮ ਆਉਣਗੇ। ਬੋਲੋ ਸਤਨਾਮ। ਸਾਧ ਸੰਗਤ ਕਈ ਲੋਕ ਇੰਝ ਹੀ ਕਰਦੇ ਨੇ, ਜਦੋਂ ਵੀ ਸਾਡੇ ਵੱਲ ਕੋਈ ਦੇਖਦਾ ਤਾਂ ਪਾਠ ਕਰਨ ਲੱਗ ਜਾਂਦੇ ਨੇ, ਵੀ ਸਾਨੂੰ ਲੋਕ ਦੇਖਦੇ ਆ ਵੀ ਇਹ ਗੁਰਦੁਆਰੇ ਜਾਂਦਾ, ਵੀ ਸਾਡੇ ਵੱਲ ਕੋਈ ਦੇਖਦਾ ਵੀ ਇਹ ਸੇਵਾ ਕਰਦਾ। ਪਰ ਸਾਧ ਸੰਗਤ ਆਪਾਂ ਦਿਖਾਉਣਾ ਨਹੀਂ, ਆਪਾਂ ਹਿਰਦੇ ਦੇ ਨਾਲ ਸੇਵਾ ਕਰਨੀ ਹੈ। ਬੋਲੋ ਸਤਨਾਮ। ਜਦੋਂ ਸਾਧ ਸੰਗਤ ਇੱਕ ਕਿਸਾਨ ਖੇਤ ਦੇ ਵਿੱਚ ਬੀਜ ਬੀਜ ਕੇ ਆਉਂਦਾ ਹੈ ਨਾ, ਜੋ ਇਦਾਂ ਹੀ ਸਿੱਟਾ ਆਵੇ ਉੱਪਰ ਸਾਧ ਸੰਗਤ ਸੁਹਾਗਾ ਨਾ ਲਾਵੇ ਨਾ, ਕਹਿੰਦੇ ਉਹ ਜਿਹੜਾ ਬੀਜ ਹੈ ਉਹ ਸਾਧ ਸੰਗਤ ਜਾਨਵਰ ਪੰਛੀ ਜਨੌਰੀ ਚੁਗ ਜਾਂਦੇ ਹੈ। ਇਸੇ ਤਰ੍ਹਾਂ ਸਾਧ ਸੰਗਤ ਜਿਹੜਾ ਸੇਵਾ ਤੇ ਸਿਮਰਨ ਦਾ ਬੀਜ ਹੈ ਨਾ, ਇਹ ਵੀ ਅਸੀਂ ਕਰਕੇ ਸਾਧ ਸੰਗਤ ਉੱਪਰ ਪਰਦਾ ਪਾ ਲੈਣਾ। ਬੋਲੋ ਸਤਨਾਮ। ਜੇ ਸਾਧ ਸੰਗਤ ਪਰਦਾ ਨਾ ਪਾਇਆ, ਮਹਾਰਾਜ ਕਹਿੰਦੇ ਕਰਮ ਧਰਮ ਪਾਖੰਡ ਜੋ ਦਿਸੈ ਤਿੰਨ ਜਮ ਜਾਗਾਤੀ ਲੂਟੈ। ਮਹਾਰਾਜ ਕਹਿੰਦੇ ਇਹ ਤਾਂ ਫਿਰ ਤੇਰਾ ਰਾਹ ਦੇ ਵਿੱਚ ਹੀ ਨਾ ਜਮਦੂਤਾਂ ਨੇ ਲੁੱਟ ਲੈਣਾ। ਬੋਲੋ ਸਤਨਾਮ। ਇਸ ਕਰਕੇ ਸਾਧ ਸੰਗਤ ਪ੍ਰਭੂ ਦੀ ਬੰਦਗੀ, ਅੰਮ੍ਰਿਤ ਵੇਲੇ ਉੱਠਣਾ ਹੈ, ਬਾਣੀ ਪੜ੍ਹਿਆ ਕਰਨੀ ਹੈ, ਵਾਹਿਗੁਰੂ ਦਾ ਨਾਮ ਸਾਧ ਸੰਗਤ ਇਸ ਮਨੁੱਖ ਦੇ ਵਾਸਤੇ ਸਾਧ ਸੰਗਤ ਸਹਾਈ ਹੁੰਦਾ ਹੈ ਔਖੇ ਸਮੇਂ ਦੇ ਵਿੱਚ। ਜਿੱਥੇ ਸਾਧ ਸੰਗਤ ਦੁਨੀਆ ਸਾਥ ਛੱਡ ਜਾਂਦੀ ਹੈ ਨਾ, ਉੱਥੇ ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਡਾ ਸਾਥ ਨਹੀਂ ਛੱਡਦੇ। ਬੋਲੋ ਸਤਨਾਮ। ਮਹਾਰਾਜ ਕਹਿੰਦੇ ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਸਾਧ ਸੰਗਤ ਬਾਣੀ ਇੰਜ ਦੱਸਦੀ ਹੈ, ਔਖੀ ਘੜੀ ਨਾ ਦੇਖਣ ਦੇਵੇ ਆਪਣੇ ਪਿਆਰਿਆਂ ਨੂੰ, ਔਖੀ ਘੜੀ ਨਾ ਦੇਖਣ ਦੇਵੇ ਆਪਣੇ ਪਿਆਰਿਆਂ ਨੂੰ।
ਔਖੀ ਘੜੀ ਨਾ ਦੇਖਣ ਦੇਵੇ ਆਪਣੇ ਪਿਆਰਿਆਂ ਨੂੰ, ਔਖੀ ਘੜੀ ਨਾ ਦੇਖਣ ਦੇਵੇ ਆਪਣੇ ਪਿਆਰਿਆਂ ਨੂੰ। ਸਾਧ ਸੰਗਤ, ਇਸੇ ਤਰ੍ਹਾਂ।